ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਆਪਾਂ ਤੁਹਾਨੂੰ ਫਿਰ ਦਿਖਾਉਣ ਜਾ ਰਹੇ ਹੈਗੇ ਹਾਂ ਪੁਰਾਣੇ ਵਿਰਸੇ ਦੀਆਂ ਆਪਣੀਆਂ ਪੁਰਾਣੀਆਂ ਯਾਦਾਂ ਬਿਸਤਰੀਆਂ ਚੁੱਕੀਆਂ। ਇਹ ਤਾਂ ਕੋਈ ਹੈਗੀ ਆ ਮੇਰੇ ਹਿਸਾਬ ਨਾਲ, ਇਹ ਤਾਂ ਕੋਈ ਜ਼ਿਆਦਾ ਨਹੀਂ ਹੈਗੀ, ਇਹ ਤਾਂ ਚਾਲੀ ਪੰਜਾਹ ਪੰਜਾਹ ਪਚਵੰਜਾ ਸਾਲ, ਪਚਵੰਜਾ ਕੁ ਸਾਲ, ਸੱਠ, ਬਸ ਇੰਨੇ ਕੁ ਦੀ ਹੋਈ ਆ ਇਹ ਚੀਜ਼ ਤਾਂ। ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀ, ਆਹ ਵਾਲੀ ਆਹ ਵਾਲੀ ਦਿਖਾਈ ਸੀ, ਇਹ ਕੁਛ ਜ਼ਿਆਦਾ ਪੁਰਾਣੀ ਆ, ਹੈ ਨਾ। ਅਤੇ ਆਹ ਆਹ ਜਿਹੜੀ ਹੈਗੀ ਆ, ਆਹ ਤਾਂ ਮੈਂ ਖੁਦ ਵੀ ਬੁਣੀ ਹੋਈ ਆ, ਮਤਲਬ ਕਿ ਇਹਨੂੰ ਤਾਂ ਮੈਂ ਆਪ ਕਰ ਲੈਂਦੀ ਸੀ ਡਿਜ਼ਾਈਨ, ਹੈ ਨਾ। ਇਹ ਤਾਰਾਂ ਦੀ ਬਣੀ ਹੋਈ ਟੋਕਰੀ ਕਹਿੰਦੇ ਆ ਇਹਨੂੰ। ਇਹ ਬੀਬੀਆਂ ਨੂੰ ਵਿਆਹ ਦੇ ਵਿੱਚ ਦਾਜ ਦੇ ਵਿੱਚ ਦਿੱਤੀ ਜਾਂਦੀ ਸੀਗੀ। ਇੱਕ ਤਾਂ ਝੋਲੇ ਦਿੱਤੇ ਜਾਂਦੇ ਸੀ, ਨਾਲ ਬੀਬੀਆਂ ਨੂੰ ਇਹ ਦਿੱਤੀ ਜਾਂਦੀ ਸੀ। ਆਹ ਦੇਖੋ, ਇਹ ਟੋਕਰੀ ਵੀ ਤੁਸੀਂ ਆਪ ਦੇਖ ਸਕਦੇ ਹੋ, ਹੈ ਨਾ। ਇਹ ਟੋਕਰੀ ਇੱਦਾਂ, ਠੀਕ ਹੈ। ਇਹ ਟੋਕਰੀ ਦੇਖੋ ਤੁਸੀਂ, ਕਿੰਨੀ ਸੋਹਣੀ ਟੋਕਰੀ ਹੈ। ਇਹ ਵੀ ਆਪਣੇ ਸੱਭਿਆਚਾਰ ਦੀ ਇੱਕ ਨਿਸ਼ਾਨੀ ਹੈ। ਬੀਬੀਆਂ ਨੂੰ ਵਿਆਹਾਂ ਦੇ ਵਿੱਚ ਦਾਜ ਦੇ ਵਿੱਚ, ਬੀਬੀਆਂ ਨੂੰ ਵਿਆਹਾਂ ਦੇ ਵਿੱਚ ਦਾਜ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ ਇਹ, ਮਤਲਬ ਕਿ ਟੋਕਰੀਆਂ ਬੁਣ ਲੈਂਦੀਆਂ ਸੀ ਬੀਬੀਆਂ ਆਪ ਆਪਦੇ ਹੱਥੀਂ, ਜਿਵੇਂ ਝੋਲੇ ਕੱਢਦੀਆਂ ਸੀ, ਚਾਦਰਾਂ ਕੱਢਦੀਆਂ ਸੀ ਕਸੀਦਾ, ਉਦੋਂ ਇਹ ਵੀ ਚੀਜ਼ ਤਿਆਰ ਕੀਤੀ ਜਾਂਦੀ ਸੀ। ਅਲੱਗ-ਅਲੱਗ ਤਾਰਾਂ ਰੰਗਾਂ ਦੀਆਂ ਹੁੰਦੀਆਂ ਸੀਗੀਆਂ ਅਤੇ ਬੀਬੀਆਂ ਡਿਜ਼ਾਈਨ ਪਾ ਕੇ ਅਤੇ ਇੱਦਾਂ ਅਤੇ ਇਹਨੂੰ ਗੰਢਾਂ ਦੇ ਦੇ ਕੇ ਬਣਾ ਲੈਂਦੇ। ਸੌਖੀ ਆ ਬਣਾਉਣੀ, ਸੋਹਣੀ ਆ, ਛੇਤੀ ਬਣ ਜਾਂਦੀ ਆ, ਇੰਨਾ ਚਿਰ ਨਹੀਂ ਲੱਗਦਾ। ਆਹ ਚੀਜ਼ ਦੇ ਵਿੱਚ ਸਪੇਸ ਦੇਣ ਲਈ, ਜਿਵੇਂ ਆਪਾਂ ਬਣਾਉਂਦੇ ਹੈਗੇ ਆ ਵੀ ਕੋਈ ਗ੍ਰਿਪ ਜਿਹੀ ਅਤੇ ਸਪੇਸ ਜਿਹੀ ਬਣ ਜਾਂਦੀ, ਉਹਦੇ ਇਹਦੇ ਵਿੱਚ ਤਾਰਾਂ ਪਾ ਦਿੰਦੇ ਸੀ, ਪਰ ਇਹਦੇ ਵਿੱਚ ਤਾਰਾਂ ਨਹੀਂ ਪਾਈਆਂ ਹੋਈਆਂ ਗੀਆਂ। ਤਾਰਾਂ ਪਾ ਦਿੰਦੇ ਸੀ, ਫਿਰ ਇੱਦਾਂ ਇਹ ਖੜ੍ਹੀ ਜਿਹੀ ਰਹਿੰਦੀ ਸੀ ਵੀ ਚੀਜ਼ ਵੀ ਜਿਹੜੀ ਵਿੱਚ ਆਸਾਨੀ ਨਾਲ ਧਰੀ ਜਾਂਦੀ ਸੀਗੀ। ਹੁਣ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਕਿਉਂਕਿ ਮੇਰੇ ਹੱਥ ਵਿੱਚ ਫੋਨ ਫੜਿਆ ਹੋਇਆ ਇੱਕ ਦੇ ਵਿੱਚ, ਅਤੇ ਇੱਦਾਂ ਕਰਕੇ ਇਹਦੀ ਗ੍ਰਿਪ ਜਿਹੀ ਬਣ ਜਾਂਦੀ ਸੀ। ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਇੱਦਾਂ ਇੱਦਾਂ ਹੀ ਸਪੇਸ ਜੀ ਜਿਵੇਂ ਇੱਥੇ ਬਣੀ ਹੋਈ ਆ ਵੀ ਸਪੇਸ ਜੀ ਇੱਧਰ। ਹੁਣ ਇੱਧਰਲੀ ਸਾਈਡ 'ਤੇ ਵੀ ਕਰਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ। ਅਤੇ ਇੱਦਾਂ ਬਣ ਜਾਂਦੀ ਸੀਗੀ ਇਹ ਸਪੇਸ ਜੀ, ਅਤੇ ਫਿਰ ਚੀਜ਼ ਜੀ ਇਹਦੇ ਵਿੱਚ ਇੱਦਾਂ ਕਰਕੇ ਖੜ੍ਹੀ ਰਹਿੰਦੀ ਸੀਗੀ। ਆਹ ਦੇਖੋ, ਸਪੇਸ ਜੀ ਬਣ ਗਈ ਨਾ। ਇਹ ਚੀਜ਼ਾਂ ਵਿੱਚ ਸਮਾਨ, ਕੱਪੜੇ ਲੀੜੇ ਜੋ ਪਾਉਂਦੇ ਸੀ ਪਾਉਂਦੇ ਸੀ ਬੱਚੇ ਦੀ ਕੋਈ ਉਦੋਂ ਚੁੰਘਣੀਆਂ ਚੰਗਣੀਆਂ ਹੁੰਦੀਆਂ ਸੀ, ਉਦੋਂ ਵੀ ਕੋਈ ਚੀਜ਼ ਪਾਉਣੀ ਆ ਜਾਂ ਕੁਛ ਵੀ ਪਾਉਣਾ ਹੈ ਨਾ, ਅਤੇ ਇਹ ਪਾਈ ਜਾਂਦੀ ਸੀ। ਇਹਦੇ ਨਾਲ ਹੀ ਇੱਕ ਆਹ ਚੀਜ਼ ਹੈਗੀ ਆ, ਆਹ ਦੇਖੋ, ਇਹਦੇ ਨਾਲ ਹੀ ਇੱਕ ਆਹ ਚੀਜ਼ ਹੈਗੀ ਆ। ਇਹ ਆ, ਇਹ ਵੀ ਡਿਜ਼ਾਈਨ ਆ, ਇਹ ਵੀ ਤਾਰਾਂ ਦੀ ਬਣੀ ਹੋਈ ਆ, ਦੇਖੋ। ਅਤੇ ਇਹ ਵੀ ਪਰਸ ਵਾਂਗੂ ਇਹ ਬੀਬੀਆਂ ਪਾ ਲੈਂਦੀਆਂ ਸੀ, ਉਹ ਟੋਕਰੀ ਹੱਥ 'ਚ ਫੜ ਲੈਂਦੀਆਂ ਸੀ ਅਤੇ ਮੈਚਿੰਗ ਮੈਚਿੰਗ ਤਾਂ ਉਦੋਂ ਵੀ ਚੱਲਦਾ ਸੀਗਾ, ਪਰ ਉਹ ਆਪਦੇ ਹੱਥੀਂ ਕਰਦੀਆਂ ਸੀਗੀਆਂ ਬੀਬੀਆਂ ਮੈਚ। ਐਂ ਨਹੀਂ ਸੀਗਾ ਵੀ ਇੱਦਾਂ ਕਰਕੇ ਵੀ ਆਪਾਂ ਸ਼ਹਿਰ ਗਏ, ਭੱਜ ਕੇ ਪੈਸੇ ਲਾ ਜਾਂਦੇ, ਆਪਦੇ ਹੱਥੀਂ ਮਿਹਨਤ ਕਰਦੀਆਂ ਸੀ। ਆਪਦੇ ਹੱਥਾਂ ਦੀ ਮਿਹਨਤ ਆਪਾਂ ਛੱਡਤੀ ਸਾਰੇ ਲੋਕਾਂ ਨੇ, ਜਿਹੜੀ ਆਪਾਂ ਨੂੰ ਕਰਨੀ ਚਾਹੀਦੀ ਆ, ਹੈ ਨਾ। ਬੱਚਿਆਂ ਨੂੰ ਅਗਾਂਹ ਵੀ ਆਪਣੇ ਵਿਰਸੇ ਬਾਰੇ ਪਤਾ ਲੱਗਦਾ ਰਹੇ ਵੀ ਆਹ ਚੀਜ਼ਾਂ ਅਸੀਂ ਹੱਥੀਂ ਕਰ ਸਕਦੇ, ਕਿੰਨੇ ਸੋਹਣੇ ਡਿਜ਼ਾਈਨ ਲਾ ਕੇ ਇੱਥੇ, ਜਿਵੇਂ ਅੱਜ ਕੱਲ੍ਹ ਬਟਨ ਬੁਟਨ ਲਾ ਦਿੰਦੇ ਆ ਫੈਂਸੀ ਜਾਂ ਕੋਈ ਚੀਜ਼। ਆਹ ਦੇਖ, ਤਾਰਾਂ ਨੂੰ ਇੱਦਾਂ ਇੱਦਾਂ ਕਰਕੇ ਅਤੇ ਇਹਦਾ ਆਹ ਦੇਖੋ ਫੁੱਲਾਂ ਵਾਂਗੂ, ਆਹ ਦੇਖੋ ਡਿਜ਼ਾਈਨ ਪਾਏ ਹੋਏ ਆ ਫੁੱਲ ਬਣਾ ਕੇ, ਅਤੇ ਨਾਲੇ ਇਹਦੇ ਨਾਲ ਐਂ ਬੰਦ ਹੋ ਜਾਂਦੀਆਂ ਇਹ। ਆਹ ਦੇਖੋ, ਇੱਥੋਂ ਖੁੱਲ੍ਹ ਜਾਂਦੀ ਆ।
ਤੇ ਇੱਥੇ ਬੰਦ ਹੋ ਜਾਂਦੀ ਹੈਗੀ ਆ। ਇਹ ਚੀਜ਼ਾਂ ਸਾਰੀਆਂ ਆਪਣੇ ਸੱਭਿਆਚਾਰ ਦੀਆਂ ਹੀ ਨਿਸ਼ਾਨੀਆਂ ਏ ਤੇ ਪੁਰਾਣੀਆਂ। ਤੇ ਜੇ ਤੁਹਾਨੂੰ ਮੇਰਾ ਇਹ ਉਪਰਾਲਾ ਵਧੀਆ ਲੱਗਦਾ ਹੈ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।